ਦੁਨੀਆ ਤਾਰਨ ਵਾਲਿਆ, ਸੋਚਾਂ ਨੂੰ ਸਵਾਰਨ ਵਾਲਿਆ, ਪਰ ਅਜੇ ਸਮਝ ਨਾ ਆਈ ਆ ਕੁਝ ਤੇਰੀ ਗੱਲਾਂ ਕਹੀਆਂ ਦੀ। ਮੁੱਕੇ ਨਾ ਸਾਨੂੰ ਵਿਆਜ ਨਾਨਕਾ ਤੇਰੇ ਵੀਹ ਰੁਪਈਆਂ ਦੀ। ਓ ਮੁੱਕੇ ਨਾ ਸਾਨੂੰ ਵਿਆਜ ਨਾਨਕਾ ਤੇਰੇ ਵੀਹ ਰੁਪਈਆਂ ਦੀ। ਵਾਹ ਵੇ ਦੁਨੀਆ ਦਿਆ ਮਾਲਕਾ, ਤੂੰ ਵੀਹ ਦਾ ਲੰਗਰ ਲਾਇਆ। ਸ਼ੁਕਰ ਆ ਬਾਬੇ ਨਾਨਕ ਕੋਲ ਵੀਹ ਰੁਪਏ ਸੀ। ਆ ਵੀਹ ਰੁਪਏ, ਜੇ ਸੌ ਹੁੰਦਾ ਤੇ ਕੀ ਹੋ ਜਾਣਾ ਸੀ? ਸੁਣਿਓ। ਵਾਹ ਵੇ ਦੁਨੀਆ ਦੇ ਆ ਮਾਲਕਾ, ਤੂੰ ਵੀਹ ਦਾ ਲੰਗਰ ਲਾਇਆ, ਇਹ ਕਿੰਨੀ ਦੁਨੀਆ ਨੂੰ ਦਾਤਾ ਤੂੰ ਪੰਗਤ ਵਿੱਚ ਖਵਾਇਆ। ਜੇ ਭੁੱਲ ਭੁਲੇਖੇ ਸੌ ਦਾ ਲੰਗਰ ਲਾ ਦਿੰਦਾ, ਜੇ ਭੁੱਲ ਭੁਲੇਖੇ ਸੌ ਦਾ ਲੰਗਰ ਲਾ ਦਿੰਦਾ, ਇਹ ਸਾਰੀ ਦੁਨੀਆ ਦਾਤਾ ਵੇਹਲੀ ਬਿਠਾ ਦਿੰਦਾ। ਕੰਮ ਕਰਨ ਦੀ ਲੋੜ ਨਹੀਂ ਸੀ ਜੇ ਬਾਬੇ ਨਾਨਕ ਦੇ ਹੱਥੋਂ ਸੌ ਰੁਪਇਆ ਨਿਕਲਿਆ ਹੁੰਦਾ, ਫਿਰ ਤੇ ਦੁਨੀਆ ਐਂ ਹੀ ਖਾ ਕੇ ਲੰਘ ਜਾਇਆ ਕਰਦੀ। ਪਰ ਉਹ ਕਹਿ ਕੇ ਗਿਆ, ਕਹਿੰਦਾ ਵੰਡ ਛਕੋ, ਕਿਰਤ ਕਰੋ। ਕਿਰਤ ਕਰਨ ਦੀ ਸਾਨੂੰ ਅਨੁਮਤੀ ਦੇ ਕੇ ਗਿਆ, ਕਿਉਂਕਿ ਭਾਣੇ ਚ ਰਹਿ ਕੇ।